ਰਾਜਾ ਵੜਿੰਗ ਕਰਤੇ ਸਸਪੈਂਡ, ਹੋ ਗਈ ਵੱਡੀ ਕਾਰਵਾਈ। ਕੀ ਆ ਪੂਰਾ ਮਾਜਰਾ? ਰਾਜਾ ਵੜਿੰਗ ਕਿਉਂ ਸਸਪੈਂਡ ਕੀਤੇ ਗਏ ਨੇ? ਕਿੰਨੇ ਵੱਡੀ ਕਾਰਵਾਈ ਕੀਤੀ ਹੈ? ਕੀ ਹੋਇਆ ਅੱਜ ਸਾਰਾ ਦਿਨ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਵੱਡੀ ਤੇ ਅਹਿਮ ਕਾਰਵਾਈ ਹੋਈ ਹੈ ਰਾਜਾ ਵੜਿੰਗ ਤੇ ਇਹ ਕਾਰਵਾਈ ਹੋਈ ਹੈ, ਨਾਲ ਦੀ ਨਾਲ ਕੁਝ ਹੋਰ ਜਾਣੇ ਵੀ ਰਗੜੇ ਗਏ ਹੈ। ਕਿਹੜੇ ਕਾਂਗਰਸੀ ਰਗੜੇ ਗਏ ਹੈ ਇਸ ਮਾਮਲੇ ਦੇ ਵਿੱਚ ਵੱਡੀ ਤੇ ਅਹਿਮ ਅਪਡੇਟ ਆ ਰਹੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਰਾਜਾ ਵੜਿੰਗ ਨੂੰ ਕਿਉਂ ਬਾਹਰ ਦਾ ਰਸਤਾ ਯਾਨੀ ਕਿ ਸਸਪੈਂਡ ਕੀਤਾ ਗਿਆ, ਇਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਅੱਜ ਲੋਕ ਸਭਾ ਦੇ ਵਿੱਚ ਵੱਡਾ ਤੇ ਭਾਰੀ ਹੰਗਾਮਾ ਹੁੰਦਾ ਰਿਹਾ। ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਦੇ ਬੋਲਣ ਨੂੰ ਲੈ ਕੇ ਰੋਲਾ ਰੱਪਾ ਇੰਨਾ ਵਧਿਆ ਕਿ ਮਾਮਲੇ ਸਸਪੈਂਡ ਹੋਣ ਤੱਕ ਪਹੁੰਚ ਗਏ। ਦਰਅਸਲ ਰਾਹੁਲ ਗਾਂਧੀ ਦੇ ਵੱਲੋਂ ਲੋਕ ਸਭਾ ਦੇ ਵਿੱਚ, ਜੋ ਕਿ ਰਾਹੁਲ ਗਾਂਧੀ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਜਦੋਂ ਰਾਹੁਲ ਗਾਂਧੀ ਬੋਲਣ ਲੱਗੇ, ਰਾਹੁਲ ਗਾਂਧੀ ਨੇ ਇੱਕ ਸੈਂਸਿਟਿਵ ਇਸ਼ੂ ਹੈ ਚੀਨ ਦੇ ਨਾਲ ਸੰਬੰਧਿਤ, ਚੀਨ ਦੇ ਨਾਲ ਲੜਾਈ ਦੇ ਨਾਲ ਸੰਬੰਧਿਤ, ਫੌਜ ਦੇ ਇੱਕ ਵੱਡੇ ਅਫਸਰ ਦੇ ਵੱਲੋਂ ਲਿਖੀ ਗਈ ਕਿਤਾਬ ਦੇ ਮਾਮਲੇ ਦੇ ਵਿੱਚ, ਇੱਕ ਆਰਟੀਕਲ ਦੇ ਮਾਮਲੇ ਵਿੱਚ ਜਿਉਂ ਹੀ ਬੋਲਣ ਲੱਗੇ ਤਾਂ ਰੌਲਾ ਪੈ ਗਿਆ। ਆਸਣ ਤੇ ਮੌਜੂਦ, ਚੇਅਰ ਤੇ ਮੌਜੂਦ ਜਿਹੜੇ ਉਸ ਸਮੇਂ ਚੇਅਰ ਕਰ ਰਹੇ ਸੀ ਲੋਕ ਸਭਾ ਨੂੰ ਚੇਅਰਮੈਨ, ਉਹਨਾਂ ਨੇ ਰਾਹੁਲ ਗਾਂਧੀ ਦੀ ਥਾਂ ਤੇ ਹੋਰ ਲੋਕ ਸਭਾ ਮੈਂਬਰਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਰਾਹੁਲ ਗਾਂਧੀ ਦੇ ਸਮਰਥਨ ਦੇ ਵਿੱਚ ਸਮਾਜਵਾਦੀ ਪਾਰਟੀ, ਤ੍ਰਿਣਮੂਲ ਕਾਂਗਰਸ ਅਤੇ ਡੀਐਮਕੇ ਦੇ ਜਿਹੜੇ ਲੋਕ ਸਭਾ ਮੈਂਬਰ ਨੇ ਉਹਨਾਂ ਨੇ ਬੋਲਣ ਤੋਂ ਮਨਾ ਕਰ ਦਿੱਤਾ। ਇਸੇ ਵਿਚਕਾਰ ਰੌਲਾ ਵੱਧ ਗਿਆ। ਲੋਕ ਸਭਾ ਦੇ ਮੈਂਬਰ ਨਾਅਰੇਬਾਜ਼ੀ ਕਰਨ ਲੱਗੇ ਤੇ ਵੈਲ ਚ ਆ ਗਏ, ਯਾਨੀ ਕਿ ਆਸਣ ਦੇ ਸਾਹਮਣੇ ਪਹੁੰਚ ਗਏ। ਤਾਂ ਜਦੋਂ ਵੈਲ ਚ ਪਹੁੰਚੇ ਤਾਂ ਰੌਲਾ ਹੋਰ ਵੱਧ ਗਿਆ। ਇਸੇ ਵਿਚਕਾਰ ਚੇਅਰ ਦੇ ਵੱਲੋਂ ਜਿਹੜੀ ਹੈ ਉਹ ਆਸਣ ਦੇ ਵੱਲੋਂ ਕਾਰਵਾਈ ਹੋਈ। ਕਾਰਵਾਈ ਦੇ ਵਿੱਚ ਰਾਜਾ ਵੜਿੰਗ ਨੂੰ ਰਹਿੰਦੇ ਬਜਟ ਇਜਲਾਸ ਦੇ ਲਈ ਪੂਰੇ ਦੇ ਲਈ ਸਸਪੈਂਡ ਕਰ ਦਿੱਤਾ ਗਿਆ। ਲੋਕ ਸਭਾ ਦੇ ਵਿੱਚੋਂ ਰਾਜਾ ਵੜਿੰਗ ਦੀ ਸਸਪੈਂਸ਼ਨ ਹੋਈ ਹੈ, ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਰਾਜਾ ਵੜਿੰਗ ਦੇ ਨਾਲ ਪੰਜਾਬ ਤੋਂ ਗੁਰਜੀਤ ਸਿੰਘ ਔਜਲਾ ਵੀ ਸ਼ਾਮਲ ਨੇ ਤੇ ਅੱਠ ਜਾਣੇ ਜਿਹੜੇ ਆ ਇਹ ਸਸਪੈਂਡ ਕੀਤੇ ਗਏ ਆ। ਜਿਹੜੇ ਸਸਪੈਂਡ ਕੀਤੇ ਗਏ ਨੇ ਉਹਨਾਂ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹ ਉਹਨਾਂ ਨੂੰ ਕੀਤਾ ਗਿਆ ਹੈ। ਇਸੇ ਤਰ੍ਹਾਂ ਨਾਲ ਹੀ ਪ੍ਰਸ਼ਾਂਤ ਪੋਡਲੇ ਨੇਗੇ ਜਿਹੜੇ ਭੰਡਾਰਾ ਗੋਂਦੀਆ ਤੋਂ ਕਾਂਗਰਸ ਦੇ ਮਹਾਰਾਸ਼ਟਰ ਤੋਂ ਲੋਕ ਸਭਾ ਮੈਂਬਰ ਨੇਗੇ। ਇਸੇ ਤਰ੍ਹਾਂ ਨਾਲ ਹੀ ਮਣਿਕਮ ਟੈਗੋਰ ਨੇਗੇ ਜਿਹੜੇ ਥਰੂ ਦੁਰਨਗਰ ਤੋਂ ਤਾਮਿਲਨਾਡੂ ਤੋਂ ਕਾਂਗਰਸ ਦੇ ਲੋਕ ਸਭਾ ਮੈਂਬਰ ਨੇ। ਇਸੇ ਤਰ੍ਹਾਂ ਨਾਲ ਕਿਰਨ ਕੁਮਾਰ ਰੈਡੀ ਭੋਗੀਰਰ ਤੇਲੰਗਾਨਾ ਤੋਂ ਲੋਕ ਸਭਾ ਮੈਂਬਰ ਨੇ। ਇਸੇ ਤਰ੍ਹਾਂ ਨਾਲ ਹਬੀਬ ਇਡਰ ਹਿੱਡਰ ਜਿਹੜੇ ਕਿ ਇਰਾਕੁਲਮ ਕੇਰਲਾ ਤੋਂ ਕਾਂਗਰਸ ਦੇ ਲੋਕ ਸਭਾ ਮੈਂਬਰ ਨੇ। ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਮੈਂਬਰ ਨੇ। ਡੀਨ ਕੁਰੀਆਨ ਕੋਸਨ ਇਡੀਕੁੱਟੀ ਕੇਰਲਾ ਤੋਂ ਲੋਕ ਸਭਾ ਮੈਂਬਰ ਨੇ ਕਾਂਗਰਸ ਦੇ। ਇਸੇ ਤਰ੍ਹਾਂ ਨਾਲ ਹੀ ਐਮ ਵੈਂਕਟੇਸ਼ਵਰ ਜਿਹੜੇ ਹੈ ਉਹ ਮਦੁਰਈ ਤੋਂ ਸੀਪੀਆਈਐਮ ਦੇ ਲੋਕ ਸਭਾ ਮੈਂਬਰ ਨੇ। ਇਹਨਾਂ ਨੂੰ ਜਿਹੜਾ ਰਹਿੰਦੇ ਬਜਟ ਇਜਲਾਸ ਦੇ ਲਈ ਸਸਪੈਂਡ ਕੀਤਾ ਗਿਆ ਹੈ। ਰਾਹੁਲ ਗਾਂਧੀ ਦੇ ਸਮਰਥਨ ਦੇ ਵਿੱਚ ਜਿਹੜਾ ਸਪਾ ਦੇ ਯਾਨੀ ਕਿ ਸਮਾਜਵਾਦੀ ਪਾਰਟੀ ਦੇ ਲੋਕ ਸਭਾ ਮੈਂਬਰ ਨਰੇਸ਼ ਉੱਤਮ ਪਟੇਲ ਨੇ ਬੋਲਣ ਤੋਂ ਮਨਾ ਕਰਤਾ। ਤ੍ਰਿਣਮੂਲ ਕਾਂਗਰਸ ਦੇ ਲੋਕ ਸਭਾ ਮੈਂਬਰ ਸ਼ਤਾਬਦੀ ਰਾਏ ਅਤੇ ਡੀਐਮਕੇ ਦੇ ਲੋਕ ਸਭਾ ਮੈਂਬਰ ਡੀਐਮ ਕਾਤਰ ਆਨੰਦ ਨੇ ਬੋਲਣ ਤੋਂ ਮਨਾ ਕਰ ਦਿੱਤਾ। ਇਹ ਸਾਰਾ ਸੀਨ ਚੱਲਦਾ ਰਿਹਾ। ਰਾਜਾ ਵੜਿੰਗ ਨੂੰ ਆਪਣੇ ਆਗੂ ਦੇ ਲਈ ਜਿਹੜਾ ਉਹ ਸਸਪੈਂਡ ਕੀਤਾ ਗਿਆ ਹੈ। ਰਾਜਾ ਵੜਿੰਗ ਦੇ ਕਹਿ ਲਈਏ ਕਿ ਹਾਈ ਕਮਾਂਡ ਦੇ ਸਾਹਮਣੇ ਉਹਨਾਂ ਦੇ ਲਈ ਇਸ ਸਮੇਂ ਕਾਫੀ ਅਪਰੋਚ ਰਹਿਣੀ ਹੈ ਕਿ ਉਹਨਾਂ ਦੇ ਇੱਕ ਵੱਡੇ ਆਗੂ ਨੇ ਰਾਹੁਲ ਗਾਂਧੀ, ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਨਹੀਂ ਬੋਲਣ ਦਿੱਤਾ ਗਿਆ। ਉਸ ਸਮੇਂ ਆਸਣ ਦੇ ਉੱਤੇ ਜਿਹੜੇ ਸਭਾਪਤੀ ਸੀ, ਜਿਹੜੇ ਸਭਾਪਤੀ ਸੀਗੇ, ਜਿਹੜੇ ਆਸਣ ਨੂੰ ਚੇਅਰ ਕਰ ਰਹੇ ਸੀ, ਲੋਕ ਸਭਾ ਨੂੰ ਚੇਅਰ ਕਰ ਰਹੇ ਸੀ, ਉਹ ਸੀਗੇ ਕ੍ਰਿਸ਼ਨ ਪ੍ਰਸਾਦ ਤਨਨੇਟੀ ਜਿਹੜੇ ਆ ਉਹ ਚੇਅਰ ਕਰ ਰਹੇ ਸੀ। ਇਸੇ ਦਰਮਿਆਨ ਰੋਲਾ ਬਹੁਤ ਵਧਿਆ। ਰੋਲੇ ਰੱਪੇ ਦੇ ਵਿੱਚ ਜਿਹੜਾ ਉਹ ਰਾਹੁਲ ਗਾਂਧੀ ਬੋਲਣ ਲੱਗੇ, ਐਨਡੀਏ ਦੇ ਲੋਕ ਸਭਾ ਮੈਂਬਰਾਂ ਨੇ ਟੋਕਣ ਟਾਕਣਾ ਸ਼ੁਰੂ ਕਰ ਦਿੱਤਾ। ਫਿਰ ਜਿਹੜਾ ਫਿਰ ਚੌਦਾਂ ਮਿੰਟ ਤੱਕ ਬੋਲਣ ਦੀ ਕੋਸ਼ਿਸ਼ ਕਰਦੇ ਰਹੇ। ਇਸੇ ਵਿਚਕਾਰ ਹੰਗਾਮਾ ਜਿਹੜਾ ਰੌਲਾ ਰੱਪਾ ਜਿਹੜਾ ਉਹ ਤੇਜ਼ ਹੋ ਗਿਆ। ਰਾਹੁਲ ਗਾਂਧੀ ਨੇ ਸੋਮਵਾਰ ਨੂੰ ਵੀ ਛਿਆਲੀ ਮਿੰਟ ਤੱਕ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਜਾਣੀ ਕਿ ਲੋਕ ਸਭਾ ਨੂੰ ਪਤਾ ਨਹੀਂ ਕਿਵੇਂ ਬਣਾ ਲਿਆ ਗਿਆ ਹੈ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ ਪ੍ਰਧਾਨ ਮੰਤਰੀ ਦੇ ਬਰਾਬਰ ਦੇ ਸਟੇਚਰ ਦਾ ਹੁੰਦਾ ਹੈ, ਉਸ ਦੇ ਬਰਾਬਰ ਦਾ ਹੁੰਦਾ। ਜੇ ਪ੍ਰਧਾਨ ਮੰਤਰੀ ਕੁਝ ਬੋਲਣਾ ਚਾਹਣ ਤਾਂ ਉਹ ਕਿਸੇ ਵੇਲੇ ਵੀ ਖੜੇ ਹੋ ਕੇ ਬੋਲ ਸਕਦੇ ਆ। ਕੌਂਸਲ ਆਫ ਮਿਨਿਸਟਰ ਦਾ ਕੋਈ ਮੈਂਬਰ ਯਾਨੀ ਕਿ ਮੰਤਰੀ ਕੋਈ ਬੋਲਣਾ ਚਾਹੇ, ਉਹ ਵੀ ਕਿਸੇ ਵੇਲੇ ਉੱਠ ਕੇ ਬੋਲ ਸਕਦਾ ਹੈ। ਇਸੇ ਤਰ੍ਹਾਂ ਨਾਲ ਹੀ ਜਿਹੜੇ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਜਾਂ ਵਿਧਾਨ ਸਭਾਵਾਂ ਦੇ ਅਤੇ ਪ੍ਰੀਸ਼ਦਾਂ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਆਗੂ ਹੁੰਦੇ ਆ, ਉਹ ਵੀ ਕਿਸੇ ਵੇਲੇ ਵੀ ਉੱਠ ਕੇ ਬੋਲ ਸਕਦੇ ਆ। ਉਹਨਾਂ ਨੂੰ ਵਿਸ਼ੇਸ਼ ਜਿਹੜੀ ਰਿਆਇਤ ਹੁੰਦੀ ਆ, ਵਿਸ਼ੇਸ਼ ਪ੍ਰਿਵਿਲੇਜ ਹੁੰਦੀ ਆ ਉਹਨਾਂ ਦੇ ਲਈ। ਤਾਂ ਇਹ ਹੈ। ਹੁਣ ਇਸ ਤੋਂ ਬਾਅਦ ਫਿਰ ਚੇਅਰ ਦੇ ਉੱਤੇ, ਆਸਣ ਦੇ ਉੱਤੇ ਆਏ ਸਭਾਪਤੀ ਦਲੀਪ ਸੈਕੀਆ ਨੇ ਜਿਹੜਾ ਉਹ ਅੱਠ ਲੋਕ ਸਭਾ ਮੈਂਬਰਾਂ ਨੂੰ ਮੁਅੱਤਲ ਕੀਤਾ, ਜਿਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਸ਼ਾਮਲ ਨੇ। ਰਾਜਾ ਵੜਿੰਗ ਦੀ ਕਾਂਗਰਸ ਹਾਈ ਕਮਾਂਡ ਦੇ ਅੱਗੇ ਬੱਲੇ ਬੱਲੇ ਹੈ, ਉਹਨਾਂ ਦੀ ਕੁਰਬਾਨੀ ਹੈ ਇਹ ਆਪਣੇ ਲੀਡਰ ਦੇ ਲਈ, ਆਪਣੀ ਪਾਰਟੀ ਦੇ ਲਈ, ਤੇ ਇਹ ਇੱਕ ਬਹੁਤ ਵੱਡੀ ਗੱਲ ਹੈ। ਰਾਜਾ ਵੜਿੰਗ ਹੁਣ ਵਿਰੋਧੀ ਧਿਰ ਇਸ ਤੇ ਕੀ ਐਕਸ਼ਨ ਲੈਂਦੀ ਹੈ, ਵਿਰੋਧੀ ਧਿਰ ਇਹਨਾਂ ਮੈਂਬਰਾਂ ਨੂੰ ਬਹਾਲ ਕਰਾਉਣ ਦੇ ਲਈ ਕੀ ਕਰਦੀ ਹੈ, ਕਿਉਂਕਿ ਇਹਨਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਆਸਣ ਦੇ ਵਾਲੇ ਪਾਸੇ ਜਿਹੜਾ ਉਹ ਕਾਗਜ਼ ਪਾੜ ਕੇ ਸੁੱਟੇ ਨੇ। ਖੈਰ, ਰਾਜਾ ਵੜਿੰਗ ਦੀ ਸਸਪੈਂਸ਼ਨ ਹੋਈ ਆ। ਕਾਂਗਰਸ ਹਾਈ ਕਮਾਂਡ ਦੇ ਵਿੱਚ ਰਾਜਾ ਵੜਿੰਗ ਦੇ ਨੰਬਰ ਬਣਨੇ ਲਾਜ਼ਮੀ ਨੇਗੇ।